ਅੰਤਰੀਮ ਕਮੇਟੀ ਦੀ ਮੀਟਿੰਗ ਖਤਮ ਹੁੰਦੇ ਹੁੰਦੇ ਦੋ ਵੱਡੀਆਂ ਖਬਰਾਂ ਸਾਹਮਣੇ ਆ ਚੁੱਕੀਆਂ ਨੇ, ਦੋ ਵੱਡੇ ਨਾਮ ਸਾਹਮਣੇ ਆ ਚੁੱਕੇ ਨੇ। ਜਥੇਦਾਰਾਂ ਦੇ ਉੱਤੇ ਕਹਿੰਦੇ ਐਕਸ਼ਨ ਕਰ ਦਿੱਤਾ ਗਿਆ। SGPC ਮੈਂਬਰ ਜਸਵੰਤ ਸਿੰਘ ਪੜੈਣ ਦੇ ਦਾਅਵੇ ਦੇ ਮੁਤਾਬਕ ਇਹ ਦੱਸਿਆ ਜਾ ਰਿਹਾ ਹੈ ਕਿ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਗਿਆਨੀ ਰਘਬੀਰ ਸਿੰਘ ਔਰ ਗਿਆਨੀ ਸੁਲਤਾਨ ਸਿੰਘ ਉੱਤੇ ਵੀ ਐਕਸ਼ਨ ਕਰ ਦਿੱਤਾ ਗਿਆ ਹੈ। ਸੇਵਾ ਮੁਕਤ ਜਿਹੜੇ ਨੇ ਉਹ ਕਰ ਦਿੱਤੇ ਗਏ ਨੇ, ਸੇਵਾ ਮੁਕਤ ਕਰ ਦਿੱਤੇ ਗਏ ਜਥੇਦਾਰ। ਹੁਣ ਤੱਕ ਗਿਆਨੀ ਸੁਲਤਾਨ ਸਿੰਘ ਬਾਰੇ ਜਾਣਕਾਰੀ ਸਾਹਮਣੇ ਆ ਰਹੀ ਸੀ ਔਰ ਅਚਾਨਕ ਹੁਣ ਗਿਆਨੀ ਰਘਬੀਰ ਸਿੰਘ ਬਾਰੇ ਵੀ ਜਾਣਕਾਰੀ ਸਾਹਮਣੇ ਆ ਰਹੀ ਹੈ। ਇਹ ਜਸਵੰਤ ਸਿੰਘ ਪੜੈਣ ਜਿਹੜੇ SGPC ਮੈਂਬਰ ਨੇ, ਵਿਰੋਧੀ ਧੜੇ ਦੇ ਲੀਡਰ ਨੇ, ਉਹਨਾਂ ਦੇ ਵੱਲੋਂ ਇਹ ਦਾਅਵਾ ਕੀਤਾ ਗਿਆ। ਹਾਲਾਂਕਿ ਇਸ ਮਾਮਲੇ ਨੂੰ ਲੈ ਕੇ ਜੋ ਜਾਣਕਾਰੀ ਸਾਹਮਣੇ ਆ ਰਹੀ ਸੀ ਅੱਜ ਦੀ ਇਸ ਮੀਟਿੰਗ ਦੇ ਵਿੱਚ, ਖਾਸ ਮੀਟਿੰਗ ਦੇ ਵਿੱਚ ਅੰਦਰੂਨ ਪੱਧਰ ਦੇ ਉੱਤੇ ਜਿਹੜਾ ਬਜਟ ਸੈਸ਼ਨ ਸੀ ਉਹਦੇ ਬਾਰੇ ਚਰਚਾ ਹੋਣੀ ਸੀ, SGPC ਪ੍ਰਧਾਨਗੀ ਦੀ ਚਰਚਾ ਹੋਣੀ ਸੀ, ਪਰ ਇਹਦੇ ਵਿਚਾਲੇ ਇੱਕ ਹੋਰ ਵੱਡਾ ਫੈਸਲਾ ਸਾਹਮਣੇ ਆ ਚੁੱਕਿਆ ਹੈ। ਜਸਵੰਤ ਸਿੰਘ ਪੜੈਣ ਦਾ ਦਾਅਵਾ ਹੈ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਔਰ ਜਥੇਦਾਰ ਗਿਆਨੀ ਸੁਲਤਾਨ ਸਿੰਘ ਨੂੰ ਸੇਵਾ ਮੁਕਤ ਕਰ ਦਿੱਤਾ ਗਿਆ। ਗਿਆਨੀ ਸੁਲਤਾਨ ਸਿੰਘ ਬਾਰੇ ਪਹਿਲਾਂ ਵੀ ਚਰਚਾਵਾਂ ਚੱਲਦੀਆਂ ਪਈਆਂ ਸੀ। ਗਿਆਨੀ ਸੁਲਤਾਨ ਸਿੰਘ ਦੀ ਜਿਹੜੀ ਸਿਕਿਉਰਿਟੀ ਹੈ ਉਸ ਚੀਜ਼ ਨੂੰ ਲੈ ਕੇ ਵੀ ਚਰਚਾਵਾਂ ਤੇਜ਼ ਹੋਈਆਂ ਸੀ। ਉਸ ਤੋਂ ਬਾਅਦ ਗਿਆਨੀ ਸੁਲਤਾਨ ਸਿੰਘ ਦਾ ਨਾਮ ਲਗਾਤਾਰ ਸਾਹਮਣੇ ਆ ਰਿਹਾ ਸੀ, ਪਰ ਹੁਣ ਗਿਆਨੀ ਰਘਬੀਰ ਸਿੰਘ ਦਾ ਵੀ ਦਾਅਵਾ ਜਸਵੰਤ ਸਿੰਘ ਪੜੈਣ ਕਰਦੇ ਦੱਸੇ ਜਾ ਰਹੇ ਹੈ। ਰਿਪੋਰਟਸ ਦੇ ਮੁਤਾਬਕ ਜਸਵੰਤ ਸਿੰਘ ਪੜੈਣ ਨੇ ਇਹ ਦਾਅਵਾ ਕੀਤਾ ਔਰ ਗਿਆਨੀ ਰਘਬੀਰ ਸਿੰਘ ਦਾ ਨਾਮ ਵੀ ਉਸ ਵਿੱਚ ਸ਼ਾਮਿਲ ਕਰ ਦਿੱਤਾ ਗਿਆ। 2 ਦਸੰਬਰ ਦੇ ਫੈਸਲੇ ਤੋਂ ਬਾਅਦ ਲਗਾਤਾਰ ਗਿਆਨੀ ਰਘਬੀਰ ਸਿੰਘ ਵੀ ਬਿਆਨ ਦਿੰਦੇ ਕਿਤੇ ਨਾ ਕਿਤੇ ਨਜ਼ਰ ਆ ਰਹੇ ਸੀ। ਹਾਲਾਂਕਿ ਇੱਕ ਟੈਨਸ਼ਨ ਬਣਦੀ ਨਜ਼ਰ ਆ ਰਹੀ ਸੀ ਦੋ ਧੜਿਆਂ ਦੇ ਵਿਚਾਲੇ ਔਰ ਗਿਆਨੀ ਰਘਬੀਰ ਸਿੰਘ ਉਸ ਟੈਨਸ਼ਨ ਦੇ ਵਿਚਾਲੇ ਖੜੋਤੇ ਨਜ਼ਰ ਆ ਰਹੇ ਸੀ ਔਰ ਆਖਿਰਕਾਰ ਹੁਣ ਜੋ ਦਾਅਵਾ ਕੀਤਾ ਗਿਆ, ਜੇ ਉਸ ਦੇ ਮੁਤਾਬਕ ਚੱਲੀਏ ਤਾਂ ਇੱਕ ਵੱਡਾ ਐਕਸ਼ਨ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੇ ਉੱਤੇ ਵੀ ਕੀਤਾ ਗਿਆ। ਖੈਰ, ਆਉਂਦਾ ਸਮਾਂ ਕੀ ਕੁਝ ਲੈ ਕੇ ਆਵੇਗਾ। ਫਿਲਹਾਲ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨਾਲ ਜੁੜੀ ਹੋਈ ਵੱਡੀ ਖਬਰ, ਅਸਲ ਦੇ ਵਿੱਚ ਇਹ ਇੱਕ ਦਾਅਵਾ ਜਿਹੜਾ ਜਸਵੰਤ ਸਿੰਘ ਪੜੈਣ ਨੇ ਕੀਤਾ ਉਸ ਆਧਾਰ ਦੇ ਉੱਤੇ ਦੱਸਦੇ ਪਏ ਹਾਂ। ਹੌਲੀ ਹੌਲੀ ਕਰਕੇ ਹੋਰ ਵੀ ਮਾਮਲਾ ਖੁੱਲੇਗਾ, ਤੁਹਾਡੇ ਸਾਹਮਣੇ ਜਾਣਕਾਰੀ ਰੱਖਦੇ ਰਵਾਂਗੇ। ਉਦੋਂ ਤੱਕ ਲਈ ਬਣੇ ਰਹੋ one india punjabi ਤੇ।